ਨਾਲ ਆਪਣੇ ਟ੍ਰੇਨ ਚੱਲੀ ਆ ਰਾਂਚੀ ਵਾਲੀ ਤੇ ਹਾਵੜਾ ਵਾਲੀ, ਤੇ ਇਧਰੋਂ ਆਪਣੀ ਜੰਮੂ ਤਵੀ ਆ। ਹੁਣ ਕਹਿੰਦੇ ਬਈ ਇਹਨਾਂ ਦੀ ਰੇਸ ਲੱਗ ਗਈ ਆ ਤੇ ਹੁਣ ਆਪਾਂ ਦੇਖਾਂਗੇ ਇਹ ਪਹਿਲਾਂ ਭੱਜਦੀ ਆ ਕਿ ਉਹ ਪਹਿਲਾਂ ਜਾਂਦੀ ਆ। ਤੇ ਆਪਣੇ ਵਾਲਿਆਂ ਨੇ ਵੀ ਜਿਹੜੀ ਸਪੀਡ ਖਿੱਚਤੀ ਆ, ਤੇ ਪਰ ਰਾਂਚੀ ਵਾਲਿਆਂ ਨੇ ਜਿਹੜੇ ਭਜਾਤੀ ਉਹਨਾਂ ਨੇ ਤੇ ਉਹ ਲੰਘ ਗਈ ਬਾਈ। ਹੁਣ ਇਹ ਜੰਮੂ ਤਵੀ ਦੱਸੂਗੀ ਬਈ ਇਹ ਭੱਜਦੀ ਆ ਜਾਂ ਨਹੀਂ ਭੱਜਦੀ। ਇਹ ਰੰਗ ਤਾਂ ਹੁਣ 1-2 ਮਿੰਟ ਬਾਅਦ ਹੀ ਪਤਾ ਲੱਗਣਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਹੁਣ ਆਪਾਂ ਜਿਹੜਾ ਜ਼ਖਮ ਸਟੇਸ਼ਨ ਤੇ ਖੜੇ ਹੋਏ ਆ, ਜਿਹੜਾ ਬਿਹਾਰ ਦੇ ਵਿੱਚ ਪੈ ਜਾਂਦਾ ਵਾ। ਦਿਨ ਅੱਜ ਦੂਜਾ ਤੇ 28 ਤਰੀਕ 9ਵਾਂ ਮਹੀਨਾ 2025, ਦਿਨ ਅੱਜ ਹੈਗਾ ਜਿਹੜਾ ਐਤਵਾਰ ਦਾ। ਇੱਥੋਂ ਜਿਹੜਾ ਆਪਣਾ ਸਫ਼ਰ ਆ ਹਜੇ ਵੀ ਲਗਭਗ 500 ਕਿਲੋਮੀਟਰ ਦੇ ਆਸ-ਪਾਸ ਹੈਗਾ ਵਾ। ਰਾਤ ਆਪਾਂ ਬਨਾਰਸ ਤੇ ਮੁਗਲ ਸਰਾਏ ਹੁੰਦੇ ਹੋਏ ਤੇ ਇੱਕ ਦੋ ਜਿਹੜੇ ਹੋਰ ਵੱਡੇ ਸਟੇਸ਼ਨ ਜਿਹੜੇ ਛੱਡ ਕੇ ਆਏ ਆ ਲਖਨਊ ਤੋਂ ਬਾਅਦ। ਤੇ ਹੁਣ ਆਪਾਂ ਜਿਹੜਾ ਤੁਹਾਨੂੰ ਸਾਰਾ ਸਫ਼ਰ ਦਿਖਾਉਣੇ ਆ ਰਾਹ ਵਾਲਾ। ਸੁਬਾਹ ਸੁਬਾਹ ਦਾ ਹੋ ਗਿਆ ਟਾਈਮ, ਤਰੀਕ ਅੱਜ ਹੈਗੀ ਹੈ ਜੀ 28/9/2025, ਦਿਨ ਐਤਵਾਰ। ਤੇ ਇਸ ਵਕਤ ਆਪਾਂ ਜਿਹੜਾ ਬਿਹਾਰ ਦੇ ਵਿੱਚ ਜਿਹੜਾ ਲੰਘ ਰਹੇ ਆ ਟ੍ਰੇਨ ਤੋਂ, ਤੇ ਇਸ ਤੋਂ ਅੱਗੇ ਜਿਹੜਾ ਗਿਆ ਸ਼ਹਿਰ ਆਊਗਾ ਬਿਹਾਰ ਦਾ। ਤੇ ਸੁਬਾਹ ਸੁਬਾਹ ਜਿਹੜੇ ਉੱਠੇ ਨਹੀਂ ਕਰਕੇ ਲੋਕ ਜਿਹੜੇ ਉਵੇਂ ਹੀ ਪਏ ਆ। ਟ੍ਰੇਨ ਦੇ ਵਿੱਚ ਜਿਹੜਾ ਰਾਤ ਦਾ ਸਫ਼ਰ ਬਹੁਤ ਜਿਹੜਾ ਚੰਗਾ ਨਹੀਂ ਹੁੰਦਾ ਗਾ। ਇਹ ਕੱਚਬਾ ਸ਼ਹਿਰ ਆ ਗਿਆ ਵਾ ਬਿਹਾਰ ਦੇ ਵਿੱਚ। ਉੱਥੇ ਜਿਹੜਾ ਇੱਕ ਕੱਲਾ ਪਹਾੜ ਜਿਹੜਾ ਖੜਾ ਵਾ, ਇਹਦੇ ਆਸੇ-ਪਾਸੇ ਜਿਹੜਾ ਕੋਈ ਵੀ ਚੀਜ਼ ਜਿਹੜੀ ਹੈ ਨਹੀਂ ਗੀ ਹੋਰ ਜਿਹੜੀ ਪਹਾੜੀ ਇਲਾਕੇ ਵਾਂਗੂ ਤੌਰ ਤੇ ਹੋਵੇ, ਬਸ ਇੱਕ ਆ ਇੰਨਾ ਕੀ ਆ। ਇਹ ਮਿੱਟੀ ਦਾ ਟਿੱਬਾ ਨੀਗਾ, ਇਹ ਹੈਗਾ ਤਾਂ ਪਹਾੜ ਆ, ਪੱਕੇ ਪੱਥਰ ਹੀ ਆ ਲੱਗੇ ਹੋਏ ਸਾਹਮਣੇ, ਉੱਤੇ ਮੰਦਿਰ ਵੀ ਬਣਿਆ ਹੋਇਆ ਵਾ ਇਹਦੇ। ਲਗਭਗ 28.5 ਘੰਟਿਆਂ ਦਾ ਸਫ਼ਰ ਜਿਹੜਾ ਆਪਣਾ ਨਿਬੜ ਗਿਆ ਵਾ। ਤੇ ਇਸ ਵਕਤ ਜਿਹੜੀ ਬਿਹਾਰ ਦੇ ਗਿਆ ਜੰਕਸ਼ਨ ਤੇ ਟ੍ਰੇਨ ਪਹੁੰਚਣ ਵਾਲੀ ਆ ਤੇ ਸਵਾਰੀਆਂ ਜਿਹੜੀਆਂ ਇੱਥੇ ਉਤਰਨ ਲਈ ਕਾਫੀ ਜਿਹੜੀਆਂ ਤਿਆਰ ਆ। ਇੱਥੋਂ ਲਗਭਗ ਟ੍ਰੇਨ ਜਿਹੜੀ ਹੁਣ ਖਾਲੀ ਹੁੰਦੀ ਤੁਰੀ ਜਾਣੀ ਆ ਕਲਕੱਤੇ ਵੱਲ ਨੂੰ, ਵੈਸਟ ਬੰਗਾਲ ਵਾਲੇ ਪਾਸੇ ਨੂੰ, ਕਿਉਂਕਿ ਇਦੋਂ ਅੱਗੇ ਸਵਾਰੀਆਂ ਘੱਟ ਚੜ੍ਹਨਗੀਆਂ ਤੇ ਉਤਰਨ ਵਾਲੇ ਜਿਹੜੇ ਜ਼ਿਆਦਾ ਹੋ ਜਾਣਗੇ। ਤੇ ਵੇਖੋ ਇਧਰਲੇ ਪਾਸੇ ਸਾਰੀ ਜਿਹੜੀ ਟ੍ਰੇਨ ਆ, ਉਤਰਨ ਵਾਲਿਆਂ ਦਾ ਤੇ ਚੜ੍ਹਨ ਵਾਲਿਆਂ ਦਾ ਹੜ੍ਹ ਆ।
बैग घूम रहा है। चलो चलो चलो। 2 मिनट का स्टॉपेज है।
ਇਹ ਹੈਗਾ ਜੀ ਗਿਆ ਦਾ ਰੇਲਵੇ ਸਟੇਸ਼ਨ ਤੇ ਲਗਭਗ 6:30 ਹੋ ਗਏ ਆ। 6:30 ਵਜੇ ਜਿਹੜੀ ਇਹ ਗਿਆ ਜੰਕਸ਼ਨ ਤੇ ਟ੍ਰੇਨ ਪਹੁੰਚ ਚੁੱਕੀ ਆ ਤੇ ਭੀੜ ਜਿਹੜੀ ਇੱਥੇ ਜੰਕਸ਼ਨ ਤੇ ਵੀ ਕਾਫੀ ਆ, ਚੜ੍ਹਨ ਵਾਲਿਆਂ ਦੀ ਤੇ ਉਤਰਨ ਵਾਲਿਆਂ ਦੀ। ਗਿਆ ਜੰਕਸ਼ਨ ਦੀ ਵੀ ਜਿਹੜੀ ਤਿਆਰੀ ਚੱਲ ਰਹੀ ਹੈ, ਸਟੇਸ਼ਨ ਦੀ ਬਣਾਈ ਜਾਂਦੇ ਆ, ਇਹਨੂੰ ਮੋਡੀਫਾਈ ਕਰੀ ਜਾਂਦੇ ਆ। ਤੇ ਇੱਥੋਂ ਆਪਣੀ ਜਿਹੜੀ ਟ੍ਰੇਨ ਗਿਆ ਜੰਕਸ਼ਨ ਤੋਂ ਤੁਰ ਪਈ ਆ। ਲਗਭਗ 5 ਕੁ ਮਿੰਟ ਦਾ ਸਟਾਪ ਸੀ ਇੱਥੇ ਇਹਦਾ। ਗਿਆ ਤੋਂ ਚੱਲ ਕੇ ਤੇ ਆਪਾਂ ਜਿਹੜਾ ਪਹਾੜਪੁਰ ਗੁਰਪਾ ਤੇ ਉਹ ਸਟੇਸ਼ਨ ਟੱਪ ਕੇ ਤੇ ਆਪਾਂ ਪਹੁੰਚ ਗਏ ਆ ਜਿਹੜਾ ਕੋਡਰਮਾ ਦੇ ਕੋਲੇ। ਤੇ ਇੱਥੇ ਜਿਹੜੀ ਪਹਾੜੀ ਇਲਾਕਾ ਜਿਹੜਾ ਸ਼ੁਰੂ ਹੋ ਜਾਂਦਾ ਵਾ ਤੇ ਜੰਗਲ ਏਰੀਆ ਜਿਹੜਾ ਕਾਫੀ ਹੈਗਾ। ਇਹਦੇ ਵਿੱਚ ਟਰਨਲ ਵੀ ਬਣੇ ਹੋਏ, ਯਾਨੀ ਕਿ ਸੁਰੰਗਾਂ ਬਣੀਆਂ ਹੋਈਆਂ। ਟ੍ਰੇਨ ਨੇ ਜਿਹੜੇ ਸੁਰੰਗਾਂ ਦੇ ਵਿੱਚ ਦੀ ਲੰਘਣਾ ਵਾ ਤੇ ਦਰਖਤਾਂ ਦਾ ਜਿਹੜਾ ਨਜ਼ਾਰਾ ਤੇ ਸਾਹਮਣੇ ਪਹਾੜ ਆ। ਹੁਣ ਇਸ ਵਕਤ ਜਿਹੜੀ ਟ੍ਰੇਨ ਆ ਇਹ ਪਹਾੜ ਦੇ ਉੱਪਰ ਚੜ੍ਹ ਰਹੀ ਆ ਤੇ ਇਹਦੇ ਵਿੱਚ ਮੋੜ ਮਾੜ ਜਿਹੜੇ ਕਾਫੀ ਆਉਣਗੇ। ਆਹ ਦੇਖੋ ਬਈ, ਤੁਹਾਨੂੰ ਆਖਿਆ ਹੀ ਆਪਾਂ ਟਰਨਲ ਦੇ ਵਿੱਚ ਦੀ ਲੰਘਾਂਗੇ ਤੇ ਪਹਿਲੀ ਟਰਨਲ ਆ ਗਈ। ਹੈ ਤਾਂ ਛੋਟੀਆਂ ਛੋਟੀਆਂ, ਪਰ ਇਹ ਪਹਾੜ ਦੇ ਵਿੱਚ ਦੀ ਜਿਹੜੀ ਲੰਘ ਕੇ ਜਾਂਦੀ ਆ ਟ੍ਰੇਨ। ਬਹੁਤ ਵਧੀਆ ਜ਼ਿਆਦਾ ਜਿਹੜਾ ਨਜ਼ਾਰੇਦਾਰ ਵਿਊ ਹੈ ਇੱਥੇ। ਇੱਕ ਉਹ ਸਾਹਮਣੇ ਆ ਗਿਆ ਟਰਨਲ ਤੇ ਹੁਣ ਇਹਦੇ ਵਿੱਚ ਦੀ ਲੰਘੂਗੀ, ਕਿਉਂਕਿ ਮੈਂ ਇੱਕ ਦੋ ਵਾਰੀ ਪਹਿਲਾਂ ਇਹਦੇ ਸਫ਼ਰ ਕੀਤਾ ਹੋਇਆ ਵਾ ਇਸ ਪਾਸੇ ਵਿੱਚ ਦੀ, ਤਾਂ ਕਰਕੇ ਥੋੜ੍ਹਾ ਜਿਹਾ ਮੈਨੂੰ ਇਹਦੇ ਬਾਰੇ ਪਤਾ ਵੀ ਇੱਥੇ ਜਿਹੜਾ ਪਹਾੜੀ ਇਲਾਕਾ ਆਊਗਾ ਤੇ ਨਾਲ ਜਿਹੜੀਆਂ ਸੁਰੰਗਾਂ ਵੀ ਆਉਣਗੀਆਂ। ਉੱਪਰ ਪਹਾੜ, ਥੱਲੇ ਗੱਡੀ, ਇਹਦੇ ਵਿੱਚ ਲਾਈਟਾਂ ਵੀ ਲਾਈਆਂ ਹੋਈਆਂ। ਇਹ ਵੀ ਛੋਟੀਆਂ ਛੋਟੀਆਂ ਸੁਰੰਗਾਂ ਬਣੀਆਂ ਹੋਈਆਂ, ਬਾਹਲੀਆਂ ਜ਼ਿਆਦਾ ਵੱਡੀਆਂ ਨਹੀਂ ਗੀਆਂ। ਉੱਪਰ ਪਾਣੀ ਜਿਹੜਾ ਰਿਸਦਾ ਜਿਹਾ ਸੁਰੰਗਾਂ ਦੇ। ਇੱਕ ਹੋਰ ਟਰਨਲ ਆ ਗਈ ਆ, ਇਹ ਵੀ ਜਿਹੜੀ ਹੋਊਗੀ ਤਾਂ ਛੋਟੀ ਜੀ, ਪਰ ਆ ਗਈ ਆ ਟਰਨਲ। ਸਾਹਮਣੇ ਟ੍ਰੇਨ ਵੀ ਆ ਗਈ ਆ।
ਇਹ ਜਿਹੜੇ ਪਹਾੜ ਆ, ਆਪਾਂ ਨੂੰ ਇੱਕ ਦੋਵਾਂ ਜਣਿਆਂ ਨੇ, ਬਾਈਆਂ ਨੇ ਦੱਸਿਆ ਸੀਗਾ ਵੀ ਇਹ ਜਿਹੜੀ ਗੁਰਪਾ ਤੋਂ ਸ਼ੁਰੂ ਹੋ ਜਾਂਦੇ ਪਹਾੜੇ ਤੇ ਕੋਡਰਮਾ ਤੱਕ ਜਿਹੜੀ ਇਹ ਚੱਲਦੀ ਆ। ਉੱਥੋਂ ਜਿਹੜੀ ਟ੍ਰੇਨ ਇਹ ਤਾਂ ਚੜ੍ਹਨੀ ਸ਼ੁਰੂ ਹੁੰਦੀ ਆ ਪਹਾੜਾਂ ਤੇ, ਤੇ ਉਸ ਤੋਂ ਬਾਅਦ ਇਹ ਜਿਹੜੀ ਥੱਲੇ ਨੂੰ ਉਤਰਨੀ ਸ਼ੁਰੂ ਹੋ ਜਾਂਦੀ ਆ ਪਹਾੜਾਂ ਤੋਂ। ਪਿੱਛੇ ਗੁਰਪਾ ਸਟੇਸ਼ਨ ਲੰਘ ਕੇ ਗਿਆ, ਉਹ ਜਿਹੜਾ ਬਿਹਾਰ ਦੇ ਵਿੱਚ ਪੈ ਜਾਂਦਾ, ਤੇ ਦਿਲਬਾ ਜਿਹੜਾ ਸਟੇਸ਼ਨ ਆ ਉਹ ਝਾਰਖੰਡ ਦੇ ਵਿੱਚ ਆ ਜਾਂਦਾ ਵਾ। ਹੁਣ ਆਪਾਂ ਇਸ ਵਕਤ ਜਿਹੜਾ ਇਹ ਪਹਾੜੀ ਇਲਾਕਾ ਇਹ ਝਾਰਖੰਡ ਦੇ ਵਿੱਚ ਆ, ਤੇ ਜਿਹੜੀਆਂ ਆਪਾਂ ਸੁਰੰਗਾਂ ਲੰਘ ਕੇ ਆਏ ਆ ਉਹ ਜਿਹੜੀਆਂ ਬਿਹਾਰ ਦੇ ਵਿੱਚ ਪੈ ਜਾਂਦੀਆਂ। ਹੁਣੇ ਤਾਂ ਇੱਥੇ ਧੁੱਪ ਨਿਕਲੀ ਸੀ ਤੇ ਇੱਥੇ ਆ ਇੱਕੋ ਦਮ ਜਿਹੜੇ ਬੱਦਲ ਜੇ ਬਣ ਗਏ ਆ। ਉਹ ਸਾਹਮਣੇ ਉੱਧਰਲੇ ਪਾਸੇ ਤੁਹਾਨੂੰ ਚਾਨਣ ਜਿਹਾ ਦਿਖ ਜਾਊ ਤੇ, ਪਰ ਇੱਕੋ ਦਮ ਹੀ ਬੱਦਲ ਬਣ ਗਏ ਆ, ਤਾਂ ਕਰਿਸ਼ਮਾ ਜਿਹਾ ਹੀ ਹੋ ਗਿਆ ਜਿਵੇਂ। ਇਹ ਹੈਗਾ ਜੀ ਧੰਨਬਾਦ ਦਾ ਸਟੇਸ਼ਨ, ਇਹ ਝਾਰਖੰਡ ਦੇ ਵਿੱਚ ਪੈ ਜਾਂਦਾ ਵਾ। ਤੇ 8 ਕੁ ਮਿੰਟ ਦਾ ਜਿਹੜਾ ਸਟਾਪ ਆ ਇੱਥੇ ਇਹਦਾ ਗੱਡੀ ਦਾ, ਤੇ 10:02 ਹੋ ਗਏ ਆ, ਤੇ ਲਗਭਗ ਜਿਹੜਾ ਇਹਨੇ 10:05 ਮਿੰਟ ਤੇ ਤੁਰ ਪੈਣਾ ਵਾ ਇੱਥੋਂ। ਇੱਥੋਂ ਲਈਆਂ ਗੁਲਾਬ ਜਾਮਣਾ, ਕਿਉਂਕਿ ਮਠਿਆਈ ਬਹੁਤ ਮਸ਼ਹੂਰ ਹੈ ਇੱਧਰ ਦੀ, ਇਸੇ ਕਰਕੇ ਮੈਂ ਕਿਹਾ ਚੱਲ ਵੇਖੀਏ ਸਵਾਦ ਇਹਦਾ ਵੀ। ਧੰਨਬਾਦ ਜੰਕਸ਼ਨ ਨੂੰ ਆਪਾਂ ਛੱਡਤਾ ਵਾ। ਇੱਥੇ 8 ਕੁ ਮਿੰਟ ਜਿਹੜਾ ਰੁਕੀ ਸੀ ਇਹ ਟ੍ਰੇਨ। ਇਸ ਤੋਂ ਬਾਅਦ ਜਿਹੜਾ ਮੰਨ ਕੇ ਚੱਲੀਏ ਵੀ ਵੈਸਟ ਬੰਗਾਲ ਸ਼ੁਰੂ ਹੋ ਜਾਣਾ ਵਾ ਅੱਗੇ। ਤੇ ਇਹ ਜਿਹੜੀ ਟ੍ਰੇਨ ਭਰੀ ਦੀ ਭਰੀ ਆ। ਇੱਥੇ ਮੈਨੂੰ ਲੱਗਦਾ ਲੜਾਈ ਸ਼ੁਰੂ ਹੋ ਗਈ ਆ, ਲੜੀ ਜਾਂਦੇ ਮਾੜਾ ਮੋਟਾ ਗੱਲਾਂ ਗੱਲਾਂ ਨਾਲ ਹੀ। ਉਹ ਇਹਨਾਂ ਨੇ ਨਾ ਜਿਹੜਾ ਲੱਕੜਾਂ ਦਾ ਬਣਾਇਆ ਹੋਇਆ ਬਾਂਸ ਦਾ, ਮਤਲਬ ਪੰਡਾਲ ਕਿੰਨਾ ਸੋਹਣਾ ਹਨਾ ਸਜਾਇਆ ਹੋਇਆ ਵਾ। ਹੁਣ ਜਿਹੜੀ ਆਪਣੀ ਟ੍ਰੇਨ ਆ ਉਹ ਜਿਹੜੀ ਪਹੁੰਚ ਚੁੱਕੀ ਆ ਚਿਰਾਗੁੰਡਾ ਸਟੇਸ਼ਨ ਦੇ ਲਗਭਗ ਨੇੜੇ ਤੇੜੇ। ਇੱਥੋਂ ਗਾਂਹ ਆਊਗੀ ਬਰਾਕਰ ਨਦੀ ਆਊਗੀ, ਤੇ ਬਰਾਕਰ ਨਦੀ ਤੋਂ ਅਗਲੇ ਪਾਸੇ ਹੀ ਜਿਹੜਾ ਵੈਸਟ ਬੰਗਾਲ ਜਿਹੜਾ ਸ਼ੁਰੂ ਹੋ ਜਾਊਗਾ। ਉੱਥੇ ਬਾਰਡਰ ਪੈਂਦਾ ਵਾ ਝਾਰਖੰਡ ਦਾ ਤੇ ਵੈਸਟ ਬੰਗਾਲ ਦਾ। ਉਰਲੇ ਪਾਸੇ ਬਰਾਕਰ ਨਦੀ ਤੇ ਪਰਲੇ ਪਾਸੇ ਜਿਹੜਾ ਵੈਸਟ ਬੰਗਾਲ। ਤੇ ਇੱਥੇ ਜਿਹੜਾ ਮੈਥਨ ਡੈਮ ਇੱਕ ਬਣਿਆ ਹੋਇਆ ਵਾ, ਉਹ ਅੱਧਾ ਜਿਹੜਾ ਬੰਗਾਲ ਦੇ ਵਿੱਚ ਆ ਤੇ ਅੱਧਾ ਹੀ ਜਿਹੜਾ ਝਾਰਖੰਡ ਦੇ ਵਿੱਚ ਆ।
ਇਹ ਜਿਹੜਾ ਕੁਮਰ ਡੁੱਬੀ ਸ਼ਹਿਰ ਆ ਗਿਆ ਵਾ ਤੇ ਇੱਥੋਂ ਆਸਨਸੋਲ ਕਿਤਨਾ? ਅੱਛਾ, ਇਹ ਜਿਹੜਾ ਇਹ ਬੰਗਾਲ ਦਾ ਝਾਰਖੰਡ ਦਾ ਲਾਸਟ
झारखंड का लास्ट बॉर्डर।
ਹਾਂ, ਜੇ ਝਾਰਖੰਡ ਦਾ ਜਿਹੜਾ ਲਾਸਟ ਸ਼ਹਿਰ ਆ ਤੇ ਇਹ ਤੋਂ ਬਾਅਦ ਜਿਹੜੀ ਬਰਾਕਰ ਨਦੀ ਆਊਗੀ ਤੇ ਇੱਥੋਂ ਹੀ ਜਿਹੜਾ ਚਿਰਾਕੁੰਡਾ ਜਿਹੜਾ ਸ਼ਹਿਰ ਪੈਂਦਾ, ਉੱਥੇ ਜਾਇਆ ਜਾਂਦਾ ਵਾ ਸ਼ਹਿਰ ਤੋਂ।
नदी आएगी।
ਤੇ ਇਹ ਝਾਰਖੰਡ ਦੇ ਵਿੱਚ ਪੈਂਦਾ ਤੇ ਇਸ ਤੋਂ ਅੱਗੇ ਜਿਹੜੀ ਨਦੀ ਆਊਗੀ ਬਰਾਕਰ ਤੇ ਉਸ ਤੋਂ ਅੱਗੇ ਜਿਹੜਾ ਬੰਗਾਲ ਸ਼ੁਰੂ ਹੋ ਜਾਣਾ ਵਾ। ਆਹ ਸਾਹਮਣੇ ਲਿਖਿਆ ਹੋਇਆ ਵਾ ਹਿੰਦੀ ਦੇ ਵਿੱਚ, ਹਿੰਦੀ ਦੇ ਵਿੱਚ ਤੇ ਬੰਗਲਾ ਦੇ ਵਿੱਚ ਤੇ ਇੰਗਲਿਸ਼ ਦੇ ਵਿੱਚ ਜਿਹੜਾ ਕੁਮਰ ਡੁੱਬੀ ਇਹ ਸਟੇਸ਼ਨ ਆ। 10:39 ਹੋ ਗਏ ਆ। ਇੱਥੇ ਹੁਣ ਆ ਗਈ ਆ ਜਿਹੜੀ ਬਰਾਕਰ ਨਦੀ, ਜਿਹੜੀ ਤੁਹਾਨੂੰ ਪਹਿਲਾਂ ਦੱਸੀ ਆ, ਮੈਥਨ ਡੈਮ ਦੇ ਵਿੱਚੋਂ ਆਉਂਦੀ ਆ। ਤੇ ਇਹ ਇਹਦਾ ਪੁਲ ਆ, ਦੇਖੋ ਉਧਰਲੇ ਪਾਸੇ ਬ੍ਰਿਜ ਬਣਿਆ ਹੋਇਆ ਵਾ, ਬਹੁਤ ਡੂੰਘਾ ਕੰਮ ਆ। ਘੱਟੋ ਘੱਟ ਵੀ ਜ਼ਿਆਦਾ ਨਹੀਂ ਤਾਂ 100 125 ਫੁੱਟ ਉੱਚੀ ਜਿਹੜੀ ਗੱਡੀ ਜਾ ਰਹੀ ਆ ਤੇ 150 ਫੁੱਟ ਤਾਂ ਜਿਹੜਾ ਥੱਲੇ ਹੋਊਗਾ ਪਾਣੀ। ਬਹੁਤ ਨਿੱਕੇ ਨਿੱਕੇ ਜਿਹੜੇ ਲੱਗਦੇ ਲੋਕ। ਉਰਲੇ ਪਾਸੇ ਵੀ ਸ਼ਾਇਦ ਹੋ ਸਕਦਾ ਕਿ ਪੁਲ ਬਣ ਰਿਹਾ ਸੀ ਜਾਂ ਕੀ ਇਹ ਰੋਕਿਆ ਗਿਆ, ਕੀ ਹਿਸਾਬ ਆ, ਪਰ ਉਰਲੇ ਪਾਸੇ ਵੀ ਬਣਾਇਆ ਗਿਆ ਸੀ ਤਾਂ ਪਰ ਇਹ ਬੰਦ ਆ।
तो आप यही काम करता था सरकारी जगह पर।
ਹੁਣ ਆਪਾਂ ਜਿਹੜਾ ਵੈਸਟ ਬੰਗਾਲ ਦੇ ਵਿੱਚ ਆ ਗਏ। ਹੁਣ ਇਹ ਵੈਸਟ ਬੰਗਾਲ 'ਚ ਆ ਗਈ, ਹੁਣ ਇਹ ਵੈਸਟ ਬੰਗਾਲ ਦੇ ਵਿੱਚ ਆ ਗਈ ਆ ਤੇ ਨਦੀ ਦੇ ਪਰਲੇ ਪਾਸੇ ਝਾਰਖੰਡ ਤੇ ਇਧਰਲੇ ਪਾਸੇ ਜਿਹੜਾ ਵੈਸਟ ਬੰਗਾਲ ਆ ਗਿਆ।
हाँ, West Bengal पुलिस का।
ਹੁਣ ਇਹ ਸਟੇਸ਼ਨ ਕੌਣ ਸਾ?
बड़ाकर है, पहले स्टेशन बड़ाकर।
ਬਲਾਕਾ ਬੜਾਕਰ ਆ, ਬੜਾਕਰ।
बड़ाकर।
ਅਬ ਹੁਣ ਜਿਹੜਾ ਇਹ ਸਟੇਸ਼ਨ ਆ ਬੜਾਕਰ ਆ ਗਿਆ, ਜਿਹੜਾ ਵੈਸਟ ਬੰਗਾਲ ਦੇ ਵਿੱਚ ਪੈਂਦਾ। ਨਦੀ ਟੱਪਣ ਸਾਰ ਜਿਹੜਾ ਇਹ ਸਟੇਸ਼ਨ ਆਉਂਦਾ ਵਾ। ਇੱਕ ਗੱਲ ਆ, ਇਧਰਲੇ ਪਾਸੇ ਨੇ ਹਰਿਆਲੀ ਬਹੁਤ ਆ, ਦਰਖਤ ਬਹੁਤ ਜ਼ਿਆਦਾ ਵਾ। ਆ ਲਿਖਿਆ ਬਰਾਕਰ। ਲਓ ਜੀ, ਇੱਥੇ ਬਾਈਆਂ ਨੇ ਉਤਰਨਾ ਵਾ, ਅਸੀਂ ਚੱਲਦੇ ਆਂ ਆਪਦੀ ਸੀਟ ਤੇ ਹੁਣ।
ਤੇ ਹੁਣ ਆਪਾਂ ਜਿਹੜਾ ਪਹੁੰਚ ਗਏ ਆ ਆਸਨਸੋਲ ਸਟੇਸ਼ਨ ਦੇ ਨੇੜੇ ਤੇੜੇ। ਤੇ ਇੱਥੋਂ ਗੱਡੀ ਹੌਲੀ ਤਾਂ ਹੁੰਦੀ ਆ ਕਿਉਂਕਿ ਇੱਥੇ ਹੈਗੀਆਂ ਕੋਲੇ ਦੀਆਂ ਖਾਨਾਂ ਜਿਹੜੀਆਂ, ਤੇ ਧਰਤੀ ਥੱਲਿਓਂ ਖੋਖਲੀ ਆ। ਤੇ ਇੱਥੇ ਜਦੋਂ ਵੀ ਤੁਸੀਂ ਕਦੇ ਲੰਘੋਗੇ ਕਲਕੱਤੇ ਵਾਲੀ ਸਾਈਡ ਨੂੰ ਜਾਂ ਇੱਥੇ ਗੱਡੀ ਹਮੇਸ਼ਾ ਹੌਲੀ ਜਾਊਗੀ, ਕਦੇ ਫਾਸਟ ਨਹੀਂ ਜਾਂਦੀ ਗੀ। ਹਜੇ ਸਟੇਸ਼ਨ ਲਗਭਗ ਹਜੇ ਹੈਗਾ ਅੱਗੇ, ਤੇ ਪਰ ਇੱਥੇ ਕੋਲੇ ਦੀਆਂ ਖਾਨਾਂ ਕਰਕੇ ਕੋਲਾ ਥੱਲਿਓਂ ਕੱਢਿਆ ਜਾਂਦਾ, ਇਸੇ ਕਰਕੇ ਜਿਹੜਾ ਗੱਡੀ ਇੱਥੋਂ ਹੌਲੀ ਸਪੀਡ ਤੇ ਜਾਂਦੀ ਆ। ਇੱਧਰਲੇ ਪਾਸੇ ਵਰਕਸ਼ਾਪ ਆ ਆਸਨਸੋਲ, ਜਿਹੜੇ ਇੰਜਣਾਂ ਦੀ ਰਿਪੇਅਰ ਰਿਪੂਅਰ ਕਰਦੇ ਨੇ ਜਾਂ ਕੋਈ ਇਹਨਾਂ ਦੀ ਸਰਵਿਸ ਜਾਂ ਤੇਲ ਪਾਣੀ ਜੋ ਵੀ ਆ ਚੈੱਕ ਕਰਦੇ ਆ, ਉਹ ਇੱਥੇ ਇੱਧਰਲੇ ਪਾਸੇ ਬਣੀ ਹੋਈ ਆ। ਤੇ ਨਾਲ ਹੀ ਸਾਹਮਣੇ ਸਟੇਸ਼ਨ ਆ ਗਿਆ ਵਾ। ਦੇਖੋ ਇਹ ਕਿੰਨੇ ਨੰਬਰ ਤੇ ਲੱਗਦੀ ਆ। 2 ਨੰਬਰ ਸਾਹਮਣੇ ਉਧਰ ਆ, ਤੇ ਇੱਧਰਲੇ ਪਾਸੇ 3, 4 ਤੇ 5 ਤੇ ਲੱਗੂਗੀ। ਲਗਭਗ 5 ਨੰਬਰ ਤੇ ਜਿਹੜੀ ਇਹ ਟ੍ਰੇਨ ਲੱਗੂਗੀ ਆਪਣੇ ਵਾਲੀ। 6 ਨੰਬਰ ਤੇ ਲੱਗੀ ਆ ਬਈ, 5 ਆਹ ਜਿੱਥੇ ਆ ਟ੍ਰੇਨ ਖੜੀ ਆ, ਕੋਲਕਾਤਾ ਨੰਗਲ ਡੈਮ, ਇਹ ਨੰਗਲ ਡੈਮ ਤੋਂ ਆਈ ਆ। ਤੇ ਆਪਣੇ ਵਾਲੀ ਹੈਗੀ ਜੰਮੂ ਤਵੀ, ਇਹ 6 ਨੰਬਰ ਤੇ ਆਈ ਆ ਤੇ 5 ਤੇ ਖੜੀ ਹੋਈ ਗੱਡੀ ਪਹਿਲਾਂ। ਨਾਲ ਆਪਣੇ ਟ੍ਰੇਨ ਚੱਲੀ ਆ ਰਾਂਚੀ ਵਾਲੀ ਤੇ ਹਾਵੜਾ ਵਾਲੀ, ਤੇ ਇਧਰੋਂ ਆਪਣੀ ਜੰਮੂ ਤਵੀ ਆ। ਹੁਣ ਕਹਿੰਦੇ ਬਈ ਇਹਨਾਂ ਦੀ ਰੇਸ ਲੱਗ ਗਈ ਆ, ਤੇ ਹੁਣ ਆਪਾਂ ਦੇਖਾਂਗੇ ਇਹ ਪਹਿਲਾਂ ਭੱਜਦੀ ਆ ਕਿ ਉਹ ਪਹਿਲਾਂ ਜਾਂਦੀ ਆ। ਤੇ ਆਪਣੇ ਵਾਲਿਆਂ ਨੇ ਵੀ ਜਿਹੜੀ ਸਪੀਡ ਖਿੱਚਤੀ ਆ, ਤੇ ਪਰ ਰਾਂਚੀ ਵਾਲਿਆਂ ਦੀ ਜਿਹੜੀ ਭਜਾਤੀ ਉਹਨਾਂ ਨੇ, ਤੇ ਉਹ ਲੰਘ ਗਈ ਬਾਈ। ਹੁਣ ਇਹ ਜੰਮੂ ਤਵੀ ਦੱਸੂਗੀ ਬਈ ਇਹ ਭੱਜਦੀ ਆ ਜਾਂ ਨਹੀਂ ਭੱਜਦੀ। ਇਹ ਰੰਗ ਤਾਂ ਹੁਣ 1-2 ਮਿੰਟ ਬਾਅਦ ਹੀ ਪਤਾ ਲੱਗਣਗੇ। ਆਪਣਾ ਸਟੇਸ਼ਨ ਆ ਗਿਆ ਤੇ ਹੁਣ ਆਪਾਂ ਇੱਥੇ ਉਤਰਾਂਗੇ ਤੇ ਤੁਹਾਨੂੰ ਦਿਖਾਉਣੇ ਆ ਪਾਨਾਗੜ੍ਹ ਦਾ ਸਟੇਸ਼ਨ। ਇੱਧਰ ਲੱਗ ਗਈ ਆ ਗੱਡੀ ਆਪਣੇ 3 ਨੰਬਰ ਹੈ ਜੀ, 4 ਨੰਬਰ ਹੈ ਨਾ, 4 ਨੰਬਰ ਤੇ ਗੱਡੀ ਲੱਗ ਗਈ ਆ। ਤੇ ਇੱਧਰਲੇ ਪਾਸੇ ਆਪਾਂ ਉਤਰਾਂਗੇ। ਆਪਾਂ ਟ੍ਰੇਨ ਤੋਂ ਉੱਤਰ ਖੜੇ ਸੀਗੇ ਤੇ ਇਹ ਹੈਗਾ ਜਿਹੜਾ ਪਾਨਾਗੜ੍ਹ ਦਾ ਰੇਲਵੇ ਸਟੇਸ਼ਨ। ਕੰਮ ਚੱਲੀ ਜਾਂਦਾ ਕਈ ਥਾਵਾਂ ਤੇ। ਇੱਕ ਤਾਂ ਆਪਣੇ ਬੈਗ ਹੈਗਾ ਵਾ ਤੇ ਇੱਕ ਆਪਣੇ ਕੋਲ ਆ ਜਿਹੜਾ ਖਾਣੇ ਵਾਲਾ ਝੋਲਾ ਸੀਗਾ ਸਟੇਸ਼ਨ ਦਾ। ਤੇ ਇੱਥੋਂ ਆਪਾਂ ਜਿਹੜਾ ਬ੍ਰਿਜ ਚੜ੍ਹ ਕੇ ਬਾਹਰ ਨਿਕਲਣਾ ਸਟੇਸ਼ਨ ਤੋਂ।
ਇਹ ਹੈਗਾ ਬਾਹਰ ਜਾਣ ਵਾਲਾ ਪੁਲ ਜਿਹੜਾ ਪਾਨਾਗੜ੍ਹ ਦੇ ਰੇਲਵੇ ਸਟੇਸ਼ਨ ਤੋਂ ਬਾਜ਼ਾਰ ਨੂੰ ਇੱਧਰ ਦੀ ਵੀ ਜਾ ਸਕਦੇ ਹਾਂ ਕਿ ਇੱਥੇ ਰਸਤਾ ਹੈਗਾ, ਜਾਂ ਆਪਾਂ ਨੂੰ ਟੋਟੋ ਮਿਲ ਜਾਣਗੇ, ਪਰ ਆਪਾਂ ਹਜੇ ਟੋਟੋ ਟਾਟੋ ਨਹੀਂ ਚਾਹੀਦਾ। ਪਹਿਲਾਂ ਨਹਾਉਣੇ ਆ ਗੁਰਦੁਆਰਾ ਸਾਹਿਬ ਜਾ ਕੇ, ਫਿਰ ਜਾਵਾਂਗੇ ਘਰੇ, ਕਿਉਂਕਿ ਪਰਸੋਂ ਦੇ ਨਹਾਤੇ ਤੇ ਹਾਲਾਤ ਥੋੜ੍ਹੇ ਚੰਗੇ ਨਹੀਂਗੇ। ਇੱਥੇ ਆਟੋ ਖੜ੍ਹੇ ਹੁੰਦੇ ਆ ਤੇ ਆਪਾਂ ਇੱਥੋਂ ਸਿੱਧਾ ਬਾਜ਼ਾਰ ਦੇ ਵਿੱਚ ਜਾਂਦੇ ਹਾਂ ਤੇ ਬਾਜ਼ਾਰ ਦੇ ਵਿੱਚੋਂ ਤੇ ਫਿਰ ਆਪਾਂ ਗੁਰਦੁਆਰਾ ਸਾਹਿਬ ਪਹੁੰਚਦੇ ਹਾਂ। ਫਾਟਕ ਲੱਗੇ ਕਰਕੇ ਨਾ ਥੋੜ੍ਹਾ ਜਿਹਾ ਇੱਥੇ ਜਾਮ ਲੱਗਾ ਹੋਇਆ ਵਾ। ਆਪਾਂ ਨਹਾ ਲਏ ਸੀਗੇ ਗੁਰਦੁਆਰਾ ਸਾਹਿਬ ਜਾ ਕੇ ਤੇ ਉਸ ਤੋਂ ਬਾਅਦ ਤਿਆਰ ਤੂਰ ਹੋ ਕੇ ਤੇ ਹੁਣ ਆਪਾਂ ਚੱਲੇ ਹਾਂ ਘਰ ਨੂੰ। ਤੇ ਇੱਥੇ ਆਪਣੇ ਵਲੌਗ ਦੀ ਆਪਾਂ ਕਰਦੇ ਹਾਂ ਸਮਾਪਤੀ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।